ਯਾਰ ਚੰਗਾ ਭਲਾ ਸਮਾਂ ਹੁੰਦਾ ਸੀ ਹੈਂ, ਕਿਤੇ ਸਾਰਾ ਸਾਰਾ ਟੱਬਰ ਰਲ ਕੇ ਬਹਿੰਦੇ ਹੁੰਦੇ ਸੀ। ਹੁਣ ਤੇ ਪਾਣੀ ਸਮੇਂ ਨੂੰ ਇਹੋ ਜਿਹੀ ਅੱਗ ਲੱਗ ਗਈ ਵੀ ਕੋਈ ਕਹਿੰਦਾ ਰਹਿ ਕੇ ਇਕੱਠਾ ਕੋਈ ਖੁਸ਼ੀ ਨਹੀਂਗਾ। ਉਹ ਜੀਵਨ, ਗੱਲ ਸੁਣੀ, ਇੱਧਰ ਆ।
ਹਾਂਜੀ, ਆ ਗਈ ਜੇ। ਹਾਂਜੀ ਦੱਸੋ।
ਮੇਰੀ ਗੱਲ ਸੁਣ, Sukhjinder ਕਹਿਣ ਡਿਆ ਵੀ ਅੱਡ ਹੋਣ ਵੱਲੋਂ,
ਤੇ ਚੰਗੀ ਗੱਲ ਹੀ ਆ, ਕਰੋ ਅੱਡ ਉਹਨਾਂ ਨੂੰ। ਮੈਂ ਤੇ ਆਪ ਕਹਿਣ ਡਈ ਆ। ਕੀ ਆਂਦੇ ਸੀ?
ਤੇ ਅੱਡ ਕਾਹਦੇ ਹਿਸਾਬ ਨਾਲ ਕਰੀਏ ਉਹਨਾਂ ਨੂੰ?
ਅੱਡ ਕਿਹੜੇ ਹਿਸਾਬ ਨਾਲ ਕਰਨਾ ਵਾ? ਆ ਜਿਹੜਾ ਘਰ ਵਾ ਇਹ ਸਾਡਾ ਵਾ, ਤੇ ਜਿਹੜਾ ਪੁਰਾਣਾ ਘਰ ਵਾ ਉੱਥੇ ਉਹ ਚੱਲ ਜਾਣ, ਆਪਾਂ ਉਹਦੇ ਵਿੱਚੋਂ ਕੁਛ ਨਹੀਂ ਲੈਂਦੇ, ਕਿਉਂਕਿ ਆਹ ਜਿਹੜਾ ਘਰ ਵਾ ਨਾ ਇਹ ਬਣਿਆ ਤੁਹਾਡੀ ਕਮਾਈ ਦੇ ਨਾਲ, ਇਹਦੇ ਵਿੱਚ ਤਾਂ ਉਹਨਾਂ ਦਾ ਪੰਜਾ ਨੀਗਾ ਲੱਗਾ।
ਵੇਖ ਜੀਵਨ, ਅਕਸਰ ਗੱਲ ਇਹ ਆ ਵੀ ਉਹ ਕਹਿੰਦੇ ਆ ਵੀ ਅਸੀਂ ਰਿਸ਼ਤੇਦਾਰ ਇਕੱਠੇ ਕਰਨੇ ਆ।
ਕਾਹਦੇ ਲਈ ਰਿਸ਼ਤੇਦਾਰ ਇਕੱਠੇ ਕਰਨੇ ਆ? ਰਿਸ਼ਤੇਦਾਰਾਂ ਦਾ ਇੱਥੇ ਕੀ ਕੰਮ ਆ? ਆਉਣ ਹਾਂ ਰਿਸ਼ਤੇਦਾਰ ਕਿਹੜੇ ਆਉਂਦੇ ਆ, ਮੈਂ ਦੌੜਾਂ ਨਾ ਕਢਾਈਆਂ ਤੇ ਆਖਿਓ।
ਵੀ ਤੇਰਾ ਦਿਮਾਗ ਖਰਾਬ ਆ ਹੈਂ?
ਕਿਉਂ ਦਿਮਾਗ ਖਰਾਬ ਆ? ਨਹੀਂ, ਰਿਸ਼ਤੇਦਾਰਾਂ ਦਾ ਇੱਥੇ ਕੀ ਕੰਮ ਆ? ਰਿਸ਼ਤੇਦਾਰ ਆਣ ਕੇ ਬਣਾ ਕੇ ਦੇ ਕੇ ਗਏ ਸੀ ਸਾਨੂੰ, ਜਾਂ ਸਾਨੂੰ ਹਿੱਸਾ ਪਾ ਕੇ ਦੇ ਕੇ ਗਏ ਸੀ, ਜਾਂ ਸਾਡੇ ਪੈਸੇ ਲਾਏ ਸੀ ਕਿਸੇ ਨੇ।
ਵੇਖ
ਆੜੀਆਂ ਨਜਾਇਜ਼ ਗੱਲਾਂ ਵਾ ਨਾ, ਇਹ ਮੈਨੂੰ ਨਹੀਂ ਪਸੰਦ। ਮੈਨੂੰ ਸਾਰਾ ਪਤਾ ਵਾ, ਉਹ ਗੱਲਾਂ ਕਰਨ ਡਏ ਆ ਗੋਲ ਮੋਲ ਵੀ ਇੱਥੇ ਹੀ ਵੜੇ ਰਹੀਏ ਤੇ ਸਾਰੀ ਉਮਰ ਸਾਡੀ ਇੱਥੇ ਹੀ ਲੰਘ ਜੇ। ਇਹ ਚੱਕਰ ਮੈਂ ਨਹੀਂ ਜੇ ਚੱਲਣ ਦੇਣਾ, ਠੀਕ ਆ ਨਾ? ਤੁਹਾਨੂੰ ਬਣਾ ਲੈਂਦੇ ਆ ਬੁੱਧੂ, ਤੁਹਾਡੇ ਦਿਮਾਗ 'ਚ ਗੱਲਾਂ ਪਾ ਦਿੰਦੇ ਅਸੀਂ ਐਉਂ ਕਰਾਂਗੇ ਜਿਉਂ ਕਰਾਂਗੇ, ਤੇ ਤੁਸੀਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਜੇ। ਨਾ ਤੁਹਾਨੂੰ ਠੋਕ ਕੇ ਜਵਾਬ ਦਿੱਤਾ ਜਾਂਦਾ ਵੀ ਕਮਾਈ ਕਰਨ ਵਾਲਾ ਮੈਂ, ਘਰ ਬਣਾਉਣ ਵਾਲਾ ਮੈਂ, ਤੇ ਰਿਸ਼ਤੇਦਾਰਾਂ ਦਾ ਕੰਮ ਵਿੱਚ।
ਯਾਰ ਹਾਂ ਥੋੜੀ ਗੱਲ ਹੁੰਦੀ ਆ। ਹੁਣ ਕਿਸੇ ਨਾ ਕਿਸੇ ਗੱਲ ਨੇ ਬੇਟੀ ਤੇ ਅਗਦੀ ਕਰਦੀ।
ਤੇ ਗੱਲ ਤੇ ਨਿਬੜੀ ਆ। ਸਿੱਧੀ ਸਾਫ਼ ਗੱਲ ਕਰੋ ਆਪਣੇ ਭਰਾ ਦੇ ਨਾਲ ਵੀ ਆਹ ਮੈਂ ਆਪਣੀ ਮਿਹਨਤ ਨਾਲ ਬਣਾ ਲਿਆ ਵਾ ਤੇ ਤੂੰ ਆਪਣੀ ਮਿਹਨਤ ਨਾਲ ਬਣਾ ਲਾ। ਗੱਲ ਮੁੱਕੀ, ਝਗੜਾ ਪਾਰ ਪਿਆ। ਜਿੰਨਾ ਖਰਚਾ ਉਹਦਾ ਓਨਾ ਹੀ ਖਰਚਾ ਸਾਡਾ ਸੀਗਾ, ਤੇ ਫਸਲ ਦੇ ਸਿਰ ਤੋਂ ਖਰਚੇ ਹੁੰਦੇ ਰਹੇ ਬਸ।
ਯਾਰ ਤੂੰ ਤੇ ਬੜੇ ਸਿਆਣਪ ਨਾਲ ਗੱਲ ਕਰ ਛੜੀ ਵੀ ਇੱਦਾਂ ਤੇ ਨਹੀਂ ਚਾਹੀਦਾ, ਪਰ ਇਹ ਗੱਲ ਵੀ ਇਨਸਾਫ ਨਹੀਂਗਾ।
ਇਨਸਾਫ ਹੋਰ ਕਿੱਦਾਂ ਕਰਨਾ ਜੇ? ਫਿਰ ਇਦਾਂ ਕਰੋ, ਆਹ ਘਰ ਉਹਨੂੰ ਛੱਡ ਦਿਓ ਤੇ ਆਪ ਤੁਸੀਂ ਪਿੱਛੇ ਚਲ ਜਾਓ।
ਹੂੰ ਹੂੰ
ਇਨਸਾਫ ਫਿਰ ਇਹੋ ਹੀ ਆ ਨਾ। ਹੁਣ ਤੁਸੀਂ ਆਪਣਾ ਮੁੰਡਾ ਲੈ ਕੇ ਉੱਥੇ ਚਲ ਜਾਓ ਤੇ ਜਿਹੜੀ ਨੌਕਰੀ ਕਰਦੇ ਜੋ ਲਿਖ ਕੇ ਦੇ ਦਿਓ ਆਪਣੇ ਭਰਾ ਨੂੰ, ਉਹ ਕਰ ਲੇ। ਇਹ ਹੁੰਦਾ ਇਨਸਾਫ।
ਤੇਰਾ ਹੋ ਗਿਆ ਦਿਮਾਗ ਖਰਾਬ, ਮੇਰੀ ਗੱਲ ਸੁਣ ਲੈ ਪਹਿਲਾਂ, ਠੀਕ ਆ? ਇਸ ਤਰ੍ਹਾਂ ਘਰਾਂ ਦੇ ਕੰਮ ਨਹੀਂ ਚੱਲਦੇ ਹੁੰਦੇ ਜਿਹੜਾ ਤੂੰ ਡਈ ਕਰਨ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਰਨਾ ਚਾਹੀਦਾ ਵਾ।
ਮੈਂ ਸਭ ਕੁਝ ਜਾਣਨੀ ਆ, ਠੀਕ ਵਾ ਨਾ? ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਘੋਲ ਕੇ ਪਾਤਾ ਉਹਨਾਂ ਨੇ, ਉਹਨਾਂ ਦੀ ਬੋਲੀ ਬੋਲੀ ਜਾਂਦੇ ਦਿਨ ਰਾਤ। ਤੁਸੀਂ ਤੁਸੀਂ ਮੇਰੀ ਗੱਲ ਤੇ ਸਮਝਦੇ ਨਹੀਂ ਵੀ ਮੈਂ ਕੀ ਕਹਿਣਾ ਚਾਹੁੰਦੀ ਆ।
ਮੇਰੀ ਗੱਲ ਸੁਣ ਲੈ, ਮੈਂ ਸਵੇਰੇ ਚੌਧਰੀ ਬਣ ਕੇ ਤੇ ਕੰਮ ਤੇ ਆਪਣੇ ਚੱਲ ਜਾਂਦਾ ਵਾ, ਹੈਂ? ਤੇ ਬਾਕੀ ਇਹਦਾ ਘਰ ਦਾ ਕੰਮ ਧੰਦਾ ਸਾਰਾ ਡੰਗਰਾਂ ਤੱਕ ਉਹੀ ਕਰ ਲੈਂਦਾ ਵਾ, ਹੈਂ?
ਤੇ ਵੇਂਦਾ ਵਾ ਤੇ ਖਾਂਦੇ ਨੀ ਗੇ ਉਹ ਦੁੱਧ ਘਿਓ ਸਾਰਾ ਦਿਨ ਉਹ ਨਹੀਂ ਛੱਡਦੇ, ਬਾਟਿਆਂ ਦੇ ਬਾਟੇ ਦਹੀਂ ਪੀਂਦੇ ਸਾਰਾ ਸਾਰਾ ਦਿਨ, ਤੇ ਉਹ ਕਿੰਨੇ ਕਰਨਾ ਕਰਨਾ ਨਹੀਂ?
ਯਾਰ ਦੋ ਬਾਟੇ ਪੀਣ, ਇੱਕ ਬਾਟੇ ਪੀਣ, ਹੈਂ? ਪੱਠੇ ਤੇ ਉਹੀ ਪਾਉਂਦੇ ਆ ਨਾ, ਤੇ ਤੈਨੂੰ ਸਮਾਂ ਹੀ ਮਿਲਦਾ।
ਪੱਠੇ ਪਾਉਂਦੇ ਆ। ਮੈਨੂੰ ਸਾਵਾਂ ਸਵਾਹ ਮਿਲਦਾ ਵਾ? ਤੁਸੀਂ ਵੀ ਸਵੇਰੇ ਨਿਕਲ ਜਾਂਦੇ, ਮੁੰਡਾ ਵੀ ਚਲ ਜਾਂਦਾ, ਤੁਸੀਂ ਸ਼ਾਮਾਂ ਨੂੰ ਆਉਂਦੇ ਜੇ। ਉਹ ਸਾਰਾ ਦਿਨ ਖਾਂਦੇ ਰਹਿੰਦੇ, ਉਹਨਾਂ ਦਾ ਤੇ ਰਹਿੰਦਾ ਘਿਓ ਵਿੱਚ ਹੱਥ ਸਾਰਾ ਦਿਨ, ਤੇ ਪਤੀਲੀਆਂ 'ਚ ਮੂੰਹ ਰਹਿੰਦਾ ਦੁੱਧ ਵਾਲੀਆਂ 'ਚ, ਸਾਰਾ ਦਿਨ ਪੀਂਦੇ ਰਹਿੰਦੇ ਆ।
ਉਹ ਮੇਰੀ ਗੱਲ ਸੁਣ ਲੈ, ਜੇ ਘਰ ਚਲਾਉਣਾ ਹੋਏ ਨਾ ਤੇ ਵੀਹ ਗੱਲਾਂ ਸੋਚਣਾ ਪੈਂਦਾ ਵਾ, ਹੈਂ?
ਮੇਰੀ ਗੱਲ ਸੁਣ ਲਓ, ਕਿਸੇ ਵਾਸਤੇ ਕੋਈ ਨਹੀਂ ਕਰਦਾ, ਉਹ ਵੀ ਆਪਣੇ ਵਾਸਤੇ ਹੀ ਕਰਦਾ ਵਾ, ਠੀਕ ਵਾ ਨਾ?
ਤੇ ਤੁਸੀਂ ਨਾ ਬਹੁਤਾ ਗਾਂਹ ਗਾਂਹ ਹੋ ਕੇ ਸਿਰ ਨਾ ਦਓ, ਤੇ ਜਿਹੜੀ ਗੱਲ ਮੈਂ ਕਹਿੰਦੀ ਆ ਨਾ ਮੇਰੇ ਪਿੱਛੇ ਲੱਗੋ। ਜੇ ਮੇਰੀ ਮੰਨੋਗੇ ਨਾ ਤੇ ਤਰ ਜਾਓਗੇ, ਤੇ ਜੇ ਆਪਣੇ ਭਰਾ ਦੇ ਪਿੱਛੇ ਲੱਗ ਗਏ ਤੇ ਡੁੱਬ ਜਾਣਾ ਜੇ ਤੁਸੀਂ।
ਮੇਰੀ ਗੱਲ ਸੁਣ ਲਾ, ਤੂੰ ਆਪਣੇ ਨਾਲ ਬੜੀ ਸਿਆਣੀ ਆ, ਕੱਲ੍ਹ ਨੂੰ ਲੋਕਾਂ ਮੇਰੇ ਸਿਰ ਹੀ ਲਾਹਨਤਾਂ ਪਾਉਣੀਆਂ ਵਾ। ਹੈਂ, ਤੂੰ ਆਪਣਾ ਸਭ ਕੁਝ ਬਣਾ ਬਣਾ ਕਰਕੇ ਬਹਿ ਗਿਆ ਤੇ ਭਰਾ ਨੂੰ ਕੀ ਦਿੱਤਾ?
ਤੇ ਭਰਾ ਨੂੰ ਘਰ ਦੇਤਾ ਪੁਰਾਣਾ, ਇੰਨਾ ਥੋੜਾ ਵਾ, ਉਹਦੇ ਵਿੱਚ ਵੀ ਤੁਹਾਡਾ ਹਿੱਸਾ ਵਾ। ਅਸੀਂ ਉਹਦੇ ਵਿੱਚੋਂ ਕੁਝ ਵੀ ਨਹੀਂ ਲੈਂਦੇ।
ਪੁਰਾਣਾ ਦੇਤਾ।
ਮੈਂ ਤਾਂ ਕਹਿਣ ਡਈ ਵੀ ਆਪਾਂ ਕੁਛ ਨਹੀਂ ਲੈਂਦੇ, ਛੱਡ ਦਿੰਦੇ ਉਦਾਂ ਹੀ ਇਹਨਾਂ ਨੂੰ। ਤੇ ਹੁਣ ਘਰ ਤੇ ਆਪਣਾ ਨੂੰ ਆਪੇ ਬਣਾਉਣਾ ਪੈਣਾ, ਹੁਣ ਅਸੀਂ ਬਣਾ ਕੇ ਦੇਣਾ ਵਾ।
ਯਾਰ ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ, ਜਾ ਜਾ ਕੇ ਰੋਟੀ ਲੈ ਗਿਆ।
ਰੋਟੀ ਤੇ ਮੈਂ ਲੈ ਆਉਂਦੀ ਆ, ਪਰ ਜਿਹੜੀ ਗੱਲ ਹੈਗੀ ਉਹ ਹੀ ਰਹਿਣੀ ਆ। ਇਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ, ਤੇ ਜਿੰਨੀ ਛੇਤੀ ਹੋ ਸਕਦਾ ਵਾ ਨਾ ਆਪਣੇ ਭਰਾ ਨੂੰ ਸਮਝਾ ਦਿਓ ਵੀ ਆਪਣਾ ਘਰ ਬਣਾ ਤੇ ਆਪਣਾ ਟੱਬਰ ਲੈ ਕੇ ਚੱਲ ਉੱਥੇ। ਅਸੀਂ ਕੋਈ ਠੇਕਾ ਨਹੀਂ ਲਿਆ ਸਾਰੀ ਉਮਰ ਦਾ ਇਹਦਾ।
ਚੱਲ ਚੱਲ ਗਾ, ਆਪਣਾ ਕੰਮ ਕਰ ਜਾ ਕੇ। ਤੇ
ਕੰਮ ਕਰਾਂ ਜਾ ਕੇ। ਮੈਂ ਫੇਰ ਸਮਝਾ ਦਨੀ ਤੁਹਾਨੂੰ ਵੀ ਸਿੱਧਾ ਜਵਾਬ ਦੇ ਦਿਓ ਠੋਕ ਕੇ।
ਮੇਰੀ ਗੱਲ ਸੁਣ, ਜਿਹੜੀ ਤੈਨੂੰ ਮੈਂ ਗੱਲ ਕਹਿਣਾ ਉਹ ਮੰਨ। ਹੈਂ, ਜਾਣਾ ਕਿ ਨਹੀਂ ਜਾਣਾ?
ਮੰਨ ਮੇਰੀ ਗੱਲ, ਹੱਦ ਹੀ ਹੋਈ ਏ ਬੰਦੇ ਵਾਲੀ ਬਸ।
ਹੱਦ ਹੋਈ ਹੈ ਬੰਦੇ ਵਾਲੀ। ਵੇਖੋ ਏ ਕਿਹੋ ਜਿਹਾ ਸਮਾਂ ਆ ਗਿਆ ਵਾ, ਹੈਂ, ਬੰਦੇ ਨਾਲ ਕੋਈ ਬੰਦਾ ਨਹੀਂ ਲੱਗਣ ਦੇਣ ਡਿਆ। ਇਹ ਸਾਰੀ ਜੋ ਕਾਰੋਬਾਰ ਵਾ ਇਹ ਜਨਾਨੀਆਂ ਦੀ ਮਿਹਰਬਾਨੀ ਆ। ਅੱਜ ਕੱਲ੍ਹ ਜਿੰਨਾ ਥੇ ਕਰਾਉਣੀ ਇਹ ਕਰਾਉਂਦੀ ਆ ਬੰਦੇ ਦਾ। ਅਸੀਂ ਤਾਂ ਬੜੇ ਥਾਈਂ ਸੁਣਿਆ ਸੀ ਤੇ ਅੱਜ ਸਾਡੇ ਘਰ ਹੀ ਗੱਲ ਆ ਗਈ ਆ। ਚਲੋ ਕੋਈ ਨਹੀਂ, ਵੇਖੀ ਜੋ ਜੋ ਹੋਊਗੀ।
ਨਾ ਕੱਪੜੇ ਬਾਅਦ ਚ ਜੋੜੀ, ਤੇ ਪਹਿਲਾਂ ਮੇਰੀ ਗੱਲ ਸੁਣ ਕੰਨ ਖੋਲ ਕੇ। ਜਦੋਂ ਮੈਂ ਆਈ ਆ ਵੀ ਆਹ ਜਿਹੜਾ ਘਰ ਵਾ ਉਹ ਸਾਡਾ ਵਾ, ਹੈ ਮੈਂ ਤਿੰਨ ਚਾਰ ਵਾਰੀ ਦੱਸਤਾ ਵਾ, ਤੇ ਫਿਰ ਆਹ ਤਾਂ ਕਹਿਣ ਦੀ ਕੀ ਲੋੜ ਆ ਵੀ ਅਸੀਂ ਪ੍ਰਾਹੁਣੇ ਸੱਦਣੇ ਤੇ ਫਲਾਣਾ ਸੱਦਣਾ ਨਾ। ਪ੍ਰਾਹੁਣੇ ਕੌਣ ਹੁੰਦੇ ਆਉਣ ਵਾਲੇ ਇੱਥੇ? ਕੋਈ ਆਵੇ ਤਾਂ ਸਹੀ।
ਤੇ ਸੱਦਣੇ ਨਹੀਂਗੇ, ਇਹਨਾਂ ਦੇ ਰਿਸ਼ਤੇਦਾਰ ਵਾ, ਮੈਂ ਆਪਣੇ ਤਾਂ ਨਹੀਂ ਸੱਦਣੇ। ਇਹਨਾਂ ਦੇ ਮਾਮੇ ਸੱਦੂਗੀ, ਭੂਆ ਸੱਦੂਗੀ।
ਅੱਛਾ, ਉਹ ਦੇ ਕੇ ਗਏ ਹੋਣੇ ਪੈਸੇ ਘਰ ਬਣਾਉਣ ਨੂੰ, ਹਨਾ? ਉਹ ਸਾਨੂੰ ਦੇ ਕੇ ਗਏ ਸੀਗੇ, ਉਹਨਾਂ ਦੇ ਪੈਸਿਆਂ ਦਾ ਤਾਂ ਆਪਾਂ ਘਰ ਬਣਾਇਆ ਵਾ, ਜਿਹੜੇ ਹੁਣ ਆਣ ਕੇ ਵਿਚੋਲਗਿਰੀਆਂ ਕਰਨਗੇ ਵਿੱਚ।
ਉਹਨਾਂ ਨੂੰ ਸਾਰਾ ਪਤਾ ਵਾ ਵੀ ਕਿੱਥੋਂ ਘਰ ਬਣਿਆ ਵਾ।
ਕੀ ਪਤਾ ਉਹਨਾਂ ਨੂੰ? ਕਿਸੇ ਨੂੰ ਨਹੀਂ ਕੁਛ ਵੀ ਪਤਾ ਹੁੰਦਾ, ਪਤਾ ਤੇ ਉਹਨੂੰ ਆ ਜਿਹਦੀ ਰਕਮ ਲੱਗੀ ਆ।
ਉਹਨਾਂ ਨੂੰ ਸਾਰਾ ਪਤਾ ਵਾ ਵੀ ਕਿਹੜੀ ਰਕਮ ਲੱਗੀ ਆ। ਉਹ ਨਿਆਣੇ ਨਹੀਂਗੇ, ਆਉਂਦੇ ਜਾਂਦੇ ਹੀ ਰਹੇ ਆ ਇੱਥੇ, ਭੈਣ ਦਾ ਘਰ ਹੀ ਉਹਨਾਂ ਦੀ ਦਾ।
ਜਾਣਨੀ ਆ ਮੈਂ ਚੰਗੀ ਤਰ੍ਹਾਂ ਵੱਡੇ ਭੈਣ ਵਾਲਿਆਂ ਨੂੰ, ਠੀਕ ਆ ਨਾ? ਔਖੇ ਵੇਲੇ ਤਾਂ ਕੋਈ ਲਾਗੇ ਨਹੀਂ ਲੱਗਾ, ਭੈਣ ਦੀ ਤੇ ਕਦੀ ਕਿਸੇ ਨੇ ਬਾਤ ਨਹੀਂ ਪੁੱਛੀ, ਤੇ ਹੁਣ ਸਾਡੀਆਂ ਵੰਡ ਵੰਡਾਈਆਂ ਵਿੱਚ ਉਹ ਆਣ ਕੇ ਖਲੋਣਗੇ।
ਆਉਂਦੇ ਤੇ ਹੈਗੇ ਹੀ, ਹੁਣ ਭੈਣ ਨੂੰ ਪੱਕਾ ਨਾ ਉੱਥੇ ਲੈ ਜਾਂਦੇ।
ਹੂੰ ਤੇ ਉਹਨਾਂ ਦਾ ਕੀ ਮਤਲਬ ਸਾਡੇ ਘਰ ਚੱਲ ਕੇ ਦਖਲਅੰਦਾਜ਼ੀਆਂ ਕਰਨ ਦਾ? ਮੈਂ ਕਰਨ ਦਿੰਦੀ ਆ ਕਿਸੇ ਨੂੰ ਦਖਲਅੰਦਾਜ਼ੀ?
ਆਪਣਾ ਸਿਰ ਆਪੇ ਨਹੀਂ ਮੁੰਨਿਆ ਜਾਂਦਾ ਹੁੰਦਾ। ਬਾਹਰੋਂ ਕੋਈ ਰਿਸ਼ਤੇਦਾਰ ਆਵੇ ਨਾ, ਉਹੀ ਗੱਲ ਨਿਬੇੜਦਾ ਹੁੰਦਾ ਵਾ। ਜੇ ਤੁਹਾਡੇ ਦਿਲ ਵਿੱਚ ਕੋਈ ਖੋਟ ਨਹੀਂ ਹੈਗੀ ਤੇ ਤੁਸੀਂ ਆ ਲੈਣ ਦਿਓ, ਤੁਹਾਨੂੰ ਇਹਦੇ ਵਿੱਚ ਕੀ ਆ?
ਸਾਨੂੰ ਆਪਣਾ ਸਿਰ ਆਪੇ ਮੁੰਨਣਾ ਹੁੰਦਾ ਵਾ, ਤੇ ਮੁੰਨ ਕੇ ਦੱਸਾਂਗੇ ਵੀ ਕਿੱਦਾਂ ਮੁੰਨੀਦਾ ਵਾ, ਠੀਕ ਵਾ ਨਾ? ਆ ਚਲਾਕੀਆਂ ਕਰਨੀਆਂ ਛੱਡ ਦੋ ਵੀ ਅਸੀਂ ਭੈਣ ਭਰਾ ਸੱਦਾਂਗੇ ਤੇ ਖੌਰੇ ਸਾਡੇ ਚ ਅੱਧਾ ਹਿੱਸਾ ਮਿਲ ਜੂਗਾ। ਉਹ ਨੀਗਾ ਮਿਲਣਾ, ਇਹ ਦਿਮਾਗ ਚੋਂ ਗੱਲ ਕੱਢ ਛੱਡ।
ਉਹ ਫਿਰ ਤੁਸੀਂ ਆਪਣਾ ਮੁੰਨ ਲਓ, ਅਸੀਂ ਤੇ ਭੈਣ ਭਰਾ ਆਉਣਗੇ ਨਾ ਤੇ ਫੇਰ ਹੀ ਗੱਲ ਕਰਨੀ ਆ, ਅਸੀਂ ਤੇ ਏਦਾਂ ਗੱਲ ਨਹੀਂ ਕਰਨੀ।
ਇਹ ਨੀਗੀ ਗੱਲ ਬਣਨੀ, ਠੀਕ ਵਾ ਨਾ?
ਅੱਜ ਵੀ ਮੈਂ ਇਹੋ ਗੱਲ ਕਹਿਤੀ ਆ ਤੇ ਕੱਲ ਨੂੰ ਮੈਂ ਇਹੋ ਗੱਲ ਕਹੂੰਗੀ ਵੀ ਘਰ ਬਣਾਇਆ ਆਪਾਂ ਆਪਣੀ ਮਿਹਨਤ ਦੇ ਨਾਲ, ਠੀਕ ਆ ਨਾ? ਤੁਹਾਡਾ ਕੋਈ ਖਰਚਾ ਨਹੀਂ, ਤੁਹਾਡਾ ਮੁੰਡਾ ਸਕੂਲੇ ਨਹੀਂ ਜਾਂਦਾ, ਤੁਸੀਂ ਰੋਟੀ ਪਾਣੀ ਨਹੀਂ ਖਾਂਦੇ। ਹੱਦ ਹੋਈ ਤੁਹਾਡੇ ਵਾਲੀ।
ਕਿਹੜੇ ਸਕੂਲ ਜਾਂਦਾ ਮੇਰਾ ਮੁੰਡਾ? ਕਿੰਨੀਆਂ ਫੀਸਾਂ ਤਾਰਦੇ ਜੇ ਮੇਰੇ ਮੁੰਡੇ ਦੀਆਂ? ਜੇ ਰੋਟੀ ਅਸੀਂ ਖਾਂਦੇ ਆ ਤੇ ਤੁਸੀਂ ਮੂੰਹ ਨੂੰ ਛਿੱਕਾ ਲਾਇਆ, ਤੁਸੀਂ ਨਹੀਂ ਖਾਂਦੇ ਰੋਟੀ? ਸਾਡੀ ਰੋਟੀ ਤੇ ਤੁਸੀਂ ਵੰਝ ਤੇ ਚੜਾਈ ਆ, ਤੁਸੀਂ ਰੋਟੀ ਖਾਂਦੇ, ਤੁਸੀਂ ਰੋਟੀ ਖਾਂਦੇ, ਤੁਸੀਂ ਕੀ ਖਾਂਦੇ ਜੇ?
ਵੇਖਾਂ ਜ਼ਬਾਨ ਤੇ ਅੰਤਰੀ ਏਡੀ ਆ,
ਜ਼ਬਾਨ ਫਿਰ ਏਦਾਂ ਹੀ ਆ, ਆਪ ਹੀ ਖਲਾਈ ਦੀ ਆ।
ਆਪ ਖਲਾਈ ਦੀ ਆ।
ਇਹ ਖੂਹ ਦੀ ਆਵਾਜ਼ ਜਿੱਦਾਂ ਦੀ ਦੋ ਉਦਾਂ ਦੀ ਲੈਣੀ ਪੈਂਦੀ ਆ।
ਮੈਂ ਤਾਂ ਨਾ ਮੂੰਹ ਵੱਲ ਵੇਖੀ ਜਾਣੀ ਤੁਹਾਡੇ ਵੱਲ ਵੀ ਤੁਸੀਂ ਹੁਣ ਚੁੱਪ ਕਰੋ, ਹੁਣ ਚੁੱਪ ਕਰੋ, ਪਰ ਨਾ ਤੁਸੀਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੇ ਜੇ।
ਅਸੀਂ ਚੁੱਪ ਕਰ ਜਾਂਦੇ ਆ ਤੇ ਤੂੰ ਨਾ ਚੁੱਪ ਕਰੀ।
ਮੈਂ ਕੋ ਚੁੱਪ ਕਰਾਂ? ਜਿਹਦੇ ਢਿੱਡ ਪੀੜ ਹੁੰਦੀ ਦਵਾਈ ਤਾਂ ਉਹਨੇ ਦੇਣੀ ਦੇਣੀ ਕੋਠੇ ਚੜ ਕੇ ਵੀ ਮੇਰੇ ਹੋਣ ਡਈ ਆ। ਜਦੋਂ ਘਰ ਅਸੀਂ ਬਣਾਇਆ ਵਾ, ਖਰਚੇ ਆਪਾਂ ਕੀਤੇ ਆ, ਤਾਂ ਆਪਾਂ ਕਿੱਦਾਂ ਤੁਹਾਨੂੰ ਹਿੱਸਾ ਦੇ ਦਈਏ ਵਿੱਚੋਂ?
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮਗਰੋਂ ਆਣ ਕੇ ਤੂੰ ਘਰ ਵਾਲੀ ਬਣ ਗਈ ਤੇ ਜਿਹੜਾ ਮੈਂ ਕੰਮ ਕਰਦੀ ਰਹੀ, ਮੇਰਾ ਕੰਮ ਕਿਹੜੇ ਖੂਹ 'ਚ ਪੈ ਗਿਆ ਆਣ ਕੇ?
ਮਗਰੋਂ ਆਣ ਕੇ ਨਹੀਂ ਬਣੀ, ਬੰਦਾ ਤੇ ਮੇਰਾ ਪਹਿਲਾਂ ਦੀ ਨੌਕਰੀ ਕਰਦਾ ਵਾ ਨਾ, ਮਗਰੋਂ ਆਣ ਕੇ ਬਣੀ ਆ।
ਨੌਕਰੀ ਕਰਦਾ ਸੀ ਤੇ ਜਦੋਂ ਨੌਕਰੀ ਦਵਾਈ ਸੀ ਘਰੋਂ ਹੀ ਪੈਸੇ ਲੱਗੇ ਸੀ, ਉਦੋਂ ਤੂੰ ਨਹੀਂ ਸੀ ਉੱਥੋਂ ਕੱਲੇ।
ਹੂੰ, ਬੜੇ ਘਰੋਂ ਪੈਸੇ ਲਾਏ ਆ।
ਹੱਦ ਹੋ ਗਈ ਤੇਰੇ ਵਾਲੀ ਤੇ ਬਿਲਕੁਲ ਹੀ।
ਜਾਣਨੀ ਆ ਮੈਂ ਜਿੰਨੇ ਘਰੋਂ ਪੈਸੇ ਲੱਗੇ ਆ।
ਮੇਰੇ ਨਾਲ ਨਾ ਮੱਥਾ ਨਾ ਮਾਰ। ਮੈਂ ਜਿਹੜੀ ਗੱਲ ਕਹੀ ਆ ਨਾ, ਉਹ ਕਹਿਣ ਡਿਆ ਵੀ ਮੈਂ ਆਪਣੇ ਮਾਮੇ ਮਾਸੀਆਂ ਸੱਦਣੇ ਫੇਰ ਗੱਲ ਕਰਨੀ ਆ, ਤੇ ਉਹਨਾਂ ਦੇ ਵਾਈ ਵਿੱਚ ਹੀ ਗੱਲ ਹੋਣੀ ਆ। ਹਾਂ ਗੱਲ ਕੀਤਿਆਂ ਕੁਛ ਨਹੀਂ ਹੋਣਾ ਹੁਣ।
ਕੋਈ ਗੱਲ ਨਹੀਂ, ਤੁਸੀਂ ਵੀ ਸੱਦ ਕੇ ਸਵਾਦ ਵੇਖ ਲਓ ਫਿਰ। ਤੁਹਾਡਾ ਕੀ ਇਰਾਦਾ ਵਾ ਵੀ ਮਾਮਿਆਂ ਮਾਸੀਆਂ ਦੇ ਸਾਹਮਣੇ ਮੈਂ ਹੱਥ ਜੋੜ ਕੇ ਆ ਘਰ ਦੇ ਦੂੰਗੀ ਤੁਹਾਨੂੰ? ਇਹ ਨਹੀਂ ਤੁਹਾਨੂੰ ਮਿਲਣਾ, ਸੁਪਨੇ ਲੈਣੇ ਭੁੱਲ ਜਾਓ। ਪਿਛਲੇ ਘਰ 'ਚ ਜਾਓ ਤੇ ਆਪਣੀ ਤਿਆਰੀ ਕਰੋ ਘਰ ਦੀ, ਠੀਕ ਵਾ ਨਾ? ਆ ਗੱਲ ਮੇਰੀ ਜਿੰਨੀ ਛੇਤੀ ਹੋਏ ਨਾ ਪੱਲੇ ਬੰਨ ਲਾ, ਨਹੀਂ ਤੇ ਔਖੀ ਹੋਏਗੀ ਫਿਰ।
ਕੋਈ ਗੱਲ ਨਹੀਂ, ਜਿੱਦਾਂ ਉਹ ਕਹਿ ਜਾਣਗੇ ਨਾ, ਜੇ ਉਹ ਕਹਿਣਗੇ ਨਾ ਸਾਨੂੰ ਪਿਛਲੇ ਘਰ ਚਲ ਜਾਓ, ਅਸੀਂ ਇੱਕੋ ਵਾਰ ਉਹਨਾਂ ਦੇ ਕਹਿਣ ਤੇ ਚਲ ਜਾਂਗੇ, ਦੁਬਾਰਾ ਨਹੀਂ ਖਲੋਂਦੇ ਤੁਹਾਡੇ ਕੋਲ।
ਚੱਲ ਕੋਈ ਗੱਲ ਨਹੀਂ, ਆ ਜਾਣਾ ਉਹ ਵੀ ਦਿਨ।
ਕੋਈ ਗੱਲ ਨਹੀਂ ਆ ਜੀ। ਜਿਹੜੀ ਇੱਕ ਗੱਲ ਹੁੰਦੀ ਹੈ ਤੇ ਆਣ ਕੇ ਸਿਰ ਤੇ ਚੜ ਜਾਂਦੀ, ਜਿਹੜੀ ਇੱਕ ਗੱਲ ਹੁੰਦੀ ਹੈ ਤੇ ਆਣ ਕੇ ਸਿਰ ਤੇ ਚੜ ਜਾਂਦੀ ਹੈ। ਰਿਸ਼ਤੇਦਾਰਾਂ ਦਾ ਮੈਨੂੰ ਡਰ ਨਹੀਂ ਪਿਆ, ਤੈਨੂੰ ਡਰ ਕਿੱਥੋਂ ਪਿਆ ਵਾ? ਤੂੰ ਆਪ ਹੁਦਰੀ ਹੋਈ ਫਿਰਨ ਡਈ ਆ। ਇਹ ਮੇਰਾ ਘਰ ਵਾਲਾ ਤਨਖਾਹ ਲੈਂਦਾ ਸੀ, ਪਹਿਲਾਂ ਉਹ ਨੌਕਰੀ ਕਰਦਾ ਸੀ, ਨੌਕਰੀ ਕਰਦਾ ਸੀਗਾ ਤੇ ਉਹਦੇ ਖਰਚੇ ਹੈ ਨਹੀਂ ਸੀ। ਵਿਆਹ ਕੀਤਾ, ਸਾਰੇ ਕੰਮ ਕੀਤੇ, ਚਾਦਰ ਵੱਡੀ ਤੂੰ ਘਰ ਵੀ ਲੈ ਕੇ ਬਹਿ ਗਈ ਤੇ ਸਭ ਕੁਝ ਲੈ ਕੇ ਬਹਿ ਗਈ ਤੇ ਅਸੀਂ ਸ਼ਦਾਈ ਬਣ ਗਏ।
ਹੱਦ ਹੋਈ ਇਹਨਾਂ ਵਾਲੀ ਹੈ। ਮੱਝਾਂ ਰੱਖੀਆਂ ਵਾ, ਇਹ ਪੱਠੇ ਪਾਉਂਦਾ ਵਾ, ਇਹ ਕਰਦਾ ਵਾ, ਇਹ ਕਰਦਾ ਵਾ, ਦੁੱਧ ਹੀ ਮੁੱਲ ਲੈ ਲੈ ਕੇ ਆਉਣ ਡਏ ਆ ਤੇ ਇਹਨਾਂ ਨੂੰ ਵੇਖ ਕਿਹੜੀਆਂ ਗੱਲਾਂ ਆਉਂਦੀਆਂ ਵਾ। ਹੁਣ ਤੇ ਲੱਕ ਫੜੇ ਨੂੰ ਦੋ ਮਹੀਨੇ ਹੋ ਚੱਲੇ ਆ, ਲੱਕ ਤਾਂ ਠੀਕ ਹੋਣਾ ਹੀ ਨਹੀਂਗਾ। ਜਿਹਨੂੰ ਬੈੱਡ ਤੇ ਸਭ ਕੁਝ ਮਿਲ ਜੇ ਉਹਨੂੰ ਵੀ ਲੋੜ ਆ ਠੀਕ ਹੋਣ ਦੀ। ਹੱਦ ਹੋ ਗਈ ਮੈਂ ਕਹਿੰਦੀ ਇਹਨਾਂ ਵਾਲੀ ਹੈ, ਕਿੱਦਾਂ ਮੂੰਹ ਸਵਾਰ ਸਵਾਰ ਕੇ ਕਹਿੰਦੀ ਐ ਅਸੀਂ ਮਾਮੇ ਮਾਸੀਆਂ ਸੱਦਣੇ ਆ। ਹੈ ਸੱਦ ਲਾ ਮਾਮੇ ਮਾਸੀਆਂ, ਅਸੀਂ ਉਹਨਾਂ ਨੂੰ ਕੀ ਕਰੀਏ? ਪਰ ਇੱਕ ਗੱਲ ਵਾ ਜੀਵਨ, ਜੇ ਇਹਨਾਂ ਨੇ ਉਹਨਾਂ ਨੂੰ ਸੱਦ ਲਿਆ ਨਾ, ਫੇਰ ਇਹਨਾਂ ਨੇ ਕੁਛ ਨਾ ਕੁਛ ਹਾਸਲ ਕਰ ਲੈਣਾ ਵਾ, ਪਰ ਇਹ ਕੰਮ ਮੈਂ ਨਹੀਂ ਹੋਣ ਦੇਣਾ। ਆ ਘਰ ਤੇ ਹੁਣ ਸਾਡਾ ਬਣਿਆ ਹੋਇਆ, ਮੇਰਾ ਬੰਦਾ ਕਮਾਈ ਕਰਦਾ ਵਾ, ਇਹਨਾਂ ਨੂੰ ਮੈਂ ਕਿਉਂ ਕਰ ਦੇਵਾਂ? ਹੁਣ ਗੱਲ ਬਣੇ ਤੇ ਬਣੇ ਕਿੱਦਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਪਰ ਨਾ ਮਾਮੇ ਮਾਸੀਆਂ ਨਹੀਂ ਇੱਥੇ ਆਉਣੇ ਚਾਹੀਦੇ। ਉਹ ਤੇ ਅੱਗੇ ਅੰਤਰੇ ਬੜੇ ਆ, ਉਹ ਤੇ ਅੱਗੇ ਮੇਰੇ ਬਰਖਲਾਫ ਰਹਿੰਦੇ ਚੌਵੀ ਘੰਟੇ। ਇਹ ਜੋ ਮੂੰਹ ਦੀ ਮਿੱਠੀ ਆ, ਮਿਣਮਣ ਕਰਦੀ ਰਹਿੰਦੀ ਅੰਦਰ ਵੜ ਵੜ ਕੇ ਉਹਨਾਂ ਨਾਲ। ਮੈਨੂੰ ਨਹੀਂ ਨਾ ਮਿਣਮਣ ਕਰਨਾ ਆਉਂਦਾ। ਕੋਈ ਗੱਲ ਨਹੀਂ, ਆ ਲੈਂਦੇ ਉਹਨਾਂ ਨੂੰ ਵੀ, ਉਹਨਾਂ ਨਾਲ ਵੀ ਦੋ ਹੱਥ ਮੈਨੂੰ ਕਰਨੇ ਹੀ ਪੈਣੇ ਆ। ਇਹਦਾ ਇਰਾਦਾ ਉਹਨਾਂ ਕੋ ਡਰ ਜੂਗੀ? ਮੈਂ ਨਹੀਂ ਡਰਦੀ ਕਦੀ ਵੀ। ਜਦੋਂ ਘਰ ਮੇਰੇ ਬੰਦੇ ਦੀ ਕਮਾਈ ਦਾ ਬਣਿਆ ਵਾ ਤੇ ਮੈਂ ਏਡੀ ਛੇਤੀ ਕਿੱਦਾਂ ਦੇ ਦਾਂ ਇਹਨਾਂ ਨੂੰ? ਜਾਣਾ ਤੇ ਪੁੱਤ ਤੁਹਾਨੂੰ ਪਿਛਲੇ ਘਰ 'ਚ ਹੀ ਪੈਣਾ ਵਾ, ਜੋ ਮਰਜ਼ੀ ਕਰ ਲਓ, ਭਾਵੇਂ ਮਾਮੇ ਸੱਦ ਲਓ ਤੇ ਭਾਵੇਂ ਫੁੱਫੜ ਸੱਦ ਲਓ।
ਫੋਨ ਵੇਖੀ ਜਾਣ ਡੇ ਜੀ।
ਓਏ ਆਹੋ ਯਾਰ, ਮੈਂ ਕਿਹਾ ਕੀ ਕਰਨਾ ਵਿਹਲੇ ਨੇ।
ਠੀਕ ਜੇ ਨਾ ਹੁਣ ਤੁਸੀਂ ਪੂਰੇ ਓਦਾਂ?
ਨਹੀਂ, ਥੋੜ੍ਹਾ ਜਿਹਾ ਠੀਕ ਆ ਹੁਣ ਅੱਗੇ ਨਾਲੋਂ ਫਰਕ ਆ।
ਨਹੀਂ ਨਹੀਂ ਪੈ ਜਾਣਾ ਵਾ, ਦਵਾਈ ਟਾਈਮ ਨਾਲ ਖਾਈ ਜਾਓ।
ਹਾਂ ਹਾਂ।
ਤੇ ਉਹ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ ਦੱਸੋ।
ਜੀਵਨ ਆਈ ਸੀ ਬੜੇ ਗੁੱਸੇ ਨਾਲ ਮੇਰੇ ਵੱਲ, ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਸੀ, ਤੁਸੀਂ ਰਿਸ਼ਤੇਦਾਰ ਸੱਦਣੇ ਆ।
ਕੀ ਕਹਿੰਦੀ ਹੈ?
ਬੜੀ ਮੇਰੇ ਨਾਲ ਉੱਚੀ ਨੀਵੀਂ ਹੋਈ।
ਅੱਛਾ। ਹਾਂ।
ਇਹ ਤੁਸੀਂ ਕਹਿੰਦੇ ਸੀ ਰਿਸ਼ਤੇਦਾਰ ਸੱਦਣੇ ਆ, ਤੇ ਮੈਂ ਕਿਹਾ ਆਹੋ ਅਸੀਂ ਕਹਿੰਦੇ ਆ ਤੁਸੀਂ ਸੱਦਣੇ ਆ। ਰਿਸ਼ਤੇਦਾਰਾਂ ਤੋਂ ਬਿਨਾਂ ਮੈਂ ਕਿਹਾ ਗੱਲ ਮੁੱਕੂਗੀ ਵੀ ਕਿੱਦਾਂ? ਤੇ ਗਾੜੀਆਂ ਮੈਨੂੰ ਆਂਦੀ ਵੀ ਜਿਹੜਾ ਰਿਸ਼ਤੇਦਾਰ ਸੱਦਣਾ ਸੱਦ ਲਓ, ਮੈਨੂੰ ਕਿਸੇ ਦਾ ਡਰ ਨੀ ਗਾ ਪਿਆ। ਰਿਸ਼ਤੇਦਾਰ ਘਰ ਬਣਾ ਕੇ ਨਹੀਂ ਦੇ ਕੇ ਗਏ ਵੀ ਜਿਨ੍ਹਾਂ ਨੂੰ ਤੁਸੀਂ ਸੱਦਣਾ ਵਾ। ਮੈਂ ਕਿਹਾ ਚੱਲ ਘਰ ਬਣਾ ਕੇ ਤੇ ਨਹੀਂ ਦੇ ਕੇ ਗਏ, ਪਰ ਉਹਨਾਂ ਨੂੰ ਇਹ ਤਾਂ ਪਤਾ ਲੱਗੂਗਾ ਨਾ ਵੀ ਇਹਨਾਂ ਨਾਲ ਧੱਕਾ ਹੋਣ ਡਿਆ ਵਾ। ਕੋਈ ਗੱਲ ਨਹੀਂ ਆਂਦੀ, ਰਿਸ਼ਤੇਦਾਰਾਂ ਨੂੰ ਪਤਾ ਹੀ ਆ ਵੀ ਇਹੋ ਕਮਾਈ ਕਰਦਾ ਸੀ, ਇਹੋ ਨੌਕਰੀ ਕਰਦਾ ਸੀ ਤੇ ਇਹਦੀ ਤਨਖਾਹ ਨਾਲ ਘਰ ਬਣਿਆ। ਮੈਂ ਕਿਹਾ ਰਿਸ਼ਤੇਦਾਰ ਨਿਆਣੇ ਨੀ ਗੇ, ਰਿਸ਼ਤੇਦਾਰ ਵੀ ਘਰ ਚਲਾਉਂਦੇ ਆ, ਉਹਨਾਂ ਨੂੰ ਵੀ ਪਤਾ ਵਾ ਵੀ ਫਸਲ ਵਿੱਚੋਂ ਵੀ ਪੈਸੇ ਬਚਦੇ ਆ। ਇਹ ਕੋਈ ਨਹੀਂ, ਜਿਹਨੂੰ ਤੁਸੀਂ ਸੱਦਣਾ ਸੱਦ ਲਓ, ਮੈਨੂੰ ਕਿਸੇ ਮਾਮੇ ਦਾ ਡਰ ਨਹੀਂ, ਕਿਸੇ ਭੂਆ ਦਾ ਡਰ ਨਹੀਂ। ਉਹਨੂੰ ਤੇ ਰੱਬ ਚੇਤੇ ਨੀ ਗਾ, ਉਹ ਤੇ ਵਾਰ ਨੂੰ ਤਲਵਾਰਾਂ ਮਾਰਨ ਡਈ ਆ।
ਰਮਨ ਮੇਰੀ ਗੱਲ ਸੁਣ, ਗੱਲ ਵਾ ਇੱਦਾਂ ਵੀ ਕਪੱਤ ਵਧਾਉਣ ਵਾਲੀ ਗੱਲ ਵਾ। ਹੈਂ, ਆਹ ਕੋਈ ਗੱਲ ਵਾ ਵੀ ਰਿਸ਼ਤੇਦਾਰ ਜਿਹੜਾ ਮਰਜ਼ੀ ਸੱਦ ਲਓ? ਇਹਦਾ ਮਤਲਬ ਇਹਨੂੰ ਡਰ ਹੀ ਕਿਸੇ ਦਾ ਨਹੀਂ ਆ, ਨਾ ਬੰਦੇ ਦਾ ਤੇ ਨਾ ਕਿਸੇ ਰਿਸ਼ਤੇਦਾਰ ਦਾ ਹੀ।
ਕਹਿਣ ਤੇ ਡਈ ਆ, ਤੇ ਅਸੀਂ ਵੀ ਏਦਾਂ ਕਿੱਦਾਂ ਚੱਲ ਜਾਈਏ? ਤੁਸੀਂ ਵੀ ਸਿਆਣੇ ਜੇ, ਮੈਂ ਤਾਂ ਨਹੀਂ ਜੇ ਜਾਣਾ, ਮੈਂ ਤੁਹਾਨੂੰ ਸਿੱਧੀ ਪੱਧਰੀ ਗੱਲ ਦੱਸਦਾ।
ਯਾਰ ਮੈਂ ਉਹਨੂੰ ਕਿਹਾ ਵੀ ਇਹ ਦੋ ਚਾਰ ਲੱਖ ਰੁਪਈਏ ਦੀ ਗੱਲ ਵਾ ਤੇ ਤੈਨੂੰ ਮੈਂ ਦੇ ਦੇਣਾ। ਮੈਂ ਕਿਹਾ ਵੀ ਮੈਂ ਦੋ ਚਾਰ ਲੱਖ ਕੀ ਕਰੂੰਗਾ?
ਦੋ ਚਾਰ ਲੱਖ ਨੂੰ ਅਸੀਂ ਚੱਟਣਾ ਵਾ, ਬਹਿਣਾ ਅਸੀਂ ਕਿੱਥੇ ਜਾ ਕੇ? ਤੈਨੂੰ ਦਿੰਨੇ ਅਸੀਂ ਦੋ ਚਾਰ ਲੱਖ, ਜਾਂ ਤੂੰ ਚੱਲ ਜਾ ਹਵੇਲੀ ਜਾਨਾ ਭਲਾ। ਤੁਸੀਂ ਸ਼ਹਿਨਸ਼ਾਹਾਂ ਵਾਲੀਆਂ ਜ਼ਿੰਦਗੀ ਜੀਣਾ ਚਾਹੁੰਦੇ ਜੇ ਤੇ ਅਸੀਂ ਸ਼ਦਾਈ ਆ।
ਹੱਦ ਹੋਈ। ਚਾਰ ਲੱਖ ਰੁਪਈਆ ਤਾਂ ਲੱਗ ਗਿਆ ਨਹੀਂ ਆ ਜੇ, ਤੇ ਬਾਕੀ ਉੱਤੇ ਕਿੰਨੇ ਕੁ ਖੜਾ ਕਰਨੇ ਆ ਵੀ ਕੋਠੇ ਕਮਰੇ।
ਤੇ ਅਸੀਂ ਇੱਥੋਂ ਉੱਠ ਕੇ ਤੇ ਗੋਹੇ ਦੇ ਵਿੱਚ ਚੱਲ ਜਾਈਏ, ਸਾਨੂੰ ਕੌਣ ਸਿਆਣਾ ਆਖੂਗਾ? ਕੱਲ ਨੂੰ ਮੁੰਡਾ ਨਾ ਸਾਡਾ ਸਾਡੇ ਸਿਰ 'ਚ ਛਿੱਤਰ ਮਾਰੂ ਕਿ ਤੁਸੀਂ ਕੀ ਕੀਤਾ, ਸਾਰੀ ਉਮਰ ਘਰ ਦਾ ਕੰਮ ਕਰਦੇ ਰਹੇ ਤੇ ਘਰ ਤੁਹਾਨੂੰ ਫੇਰ ਨਾ ਮਿਲਿਆ।
ਮੈਨੂੰ ਤੇ ਰਮਨ ਸਮਝ ਨਹੀਂ ਆਉਣ ਡਈ ਜਨਾਨੀ ਦੀ ਵੀ ਕੀ ਕਰਦੀ ਫਿਰਦੀ ਹੈ।
ਸਮਝ ਨਹੀਂ ਆਉਂਦੀ, ਸਮਝ ਲਿਆਉਣੀ ਪੈਣੀ ਆ। ਜਦੋਂ ਆਪਣਾ ਹੱਕ ਲੈਣਾ ਹੋਵੇ ਨਾ, ਉਦੋਂ ਬੋਲਣਾ ਪੈਂਦਾ ਹੁੰਦਾ ਵਾ। ਜੇ ਚੁੱਪ ਕਰਕੇ ਅਸੀਂ ਬੈਠੇ ਰਹੇ ਨਾ ਤੇ ਇਹਨੇ ਏਦਾਂ ਹੀ ਕਰਨਾ ਵਾ।
ਜੇ ਮੈਂ ਆਪਣੇ ਭਰਾ ਨਾਲ ਰਾਤੀ ਗੱਲ ਕੀਤੀ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜੋ ਤੈਨੂੰ ਚਾਹੀਦਾ ਤੂੰ ਲੈ, ਫਲਾਂ ਢੀਂਗ ਐਉਂ ਇੱਦਾਂ ਦੀ ਕਰੀਆਂ ਜਾਂਦਾ ਈ।
ਤੁਸੀਂ ਫਿਰ ਇੱਕੋ ਗੱਲ ਕਹੋ ਕਿ ਚਾਹੀਦਾ ਮੈਨੂੰ ਕੀ ਆ, ਹੋਰ ਮੈਂ ਕੀ ਲੈਣਾ, ਜਿੱਦਾਂ ਦਾ ਤੇਰਾ ਮਕਾਨ ਬਣਿਆ ਉਦਾਂ ਦਾ ਮੈਨੂੰ ਬਣਾ ਦੇ। ਤੇ ਗੱਲ ਸਾਫ਼ ਆ, ਭਾਵੇਂ ਤੂੰ ਉੱਥੇ ਚੱਲ ਜਾ ਤੇ ਭਾਵੇਂ ਮੈਂ ਉੱਥੇ ਚੱਲ ਜਾ, ਇਹੋ ਦੋ ਹਰਫੀ ਗੱਲ ਵਾ, ਹੋਰ ਅਸੀਂ ਕੀ ਲੈਣਾ।
ਇਹੋ ਗੱਲ ਕਹੂੰਗਾ ਫਿਰ ਮੈਂ।
ਆਹੋ, ਤੇ ਘਰ ਬਣਾ ਦੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਉਹ ਪੈਲੀ ਜਿਹੜੀ ਉਹ ਤੇ ਬਰਾਬਰ ਹੋਈ ਜਾਣੀ ਆ।
ਓਏ ਉਹ ਤੇ ਚੱਲ ਜੋ ਵੰਡੇ ਆਉਂਦਾ ਉਹੀ ਆਉਣਾ ਵਾ।
ਆਹੋ, ਤੇ ਤੇਰੀ ਨੌਕਰੀ ਤੇਰੇ ਕੋਲ ਰਹਿਣੀ ਆ ਤੇ ਘਰ ਸਾਡਾ ਸਾਨੂੰ ਬਣਾ ਦੋ, ਅਸੀਂ ਆਪਣੀ ਪਕਾਈ ਜਾਂਦੇ ਤੇ ਖਾਈ ਜਾਂਦੇ ਆ।
ਯਾਰ ਰਮਨ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿੱਦਾਂ ਦਾ ਜ਼ਮਾਨਾ ਆ ਗਿਆ ਵਾ। ਵੇਖੋ ਇਹ ਕਿਸੇ ਨੂੰ ਡਰ ਹੀ ਨਹੀਂ ਕਹਿੰਦੀ ਮੈਨੂੰ ਕਿਸੇ ਦਾ।
ਜ਼ਮਾਨਾ ਇਦਾਂ ਹੀ ਆਉਂਦਾ ਵਾ। ਕੀ ਆਂਦੇ ਹੁੰਦੇ, ਜਿਹਦੀ ਕੋਠੀ ਦਾਣੇ ਤੇ ਉਹਦੇ ਕਮਲੇ ਵੀ ਸਿਆਣੇ। ਉਹਦੇ ਕੋਲ ਚਾਰ ਪੈਸੇ ਹੈਗੇ ਆ ਨਾ, ਤਾਂ ਵਾਰ ਨੂੰ ਤਲਵਾਰਾਂ ਮਾਰਦੀ ਆ ਵੀ ਜਿਹੜੇ ਰਿਸ਼ਤੇਦਾਰ ਉਹਨਾਂ ਨੇ ਮੇਰੀ ਗੱਲ ਕਰਨੀ ਆ। ਪਰ ਇੰਨਾ ਨੀ ਗਾ ਪਤਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਇਹੋ ਜਿਹੇ ਵੀ ਭੈਣ ਭਰਾ ਹੈਗੇ ਜਿਹੜੇ ਸੱਚ ਨੂੰ ਸੱਚ ਕਹਿਣ ਵਾਲੇ ਤੇ ਝੂਠ ਨੂੰ ਝੂਠ ਕਹਿਣ ਵਾਲੇ ਆ।
ਹੈਗੇ ਆ।
ਆਹੋ।
ਚਲੋ ਕਰਾਂਗੇ ਗੱਲ ਉੱਥੇ, ਕੋਈ ਨਹੀਂ।
ਤੁਸੀਂ ਵੱਡੇ ਹੋ, ਅਕਸਰ ਮਾਸੀਆਂ ਨੂੰ ਮਾਮਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਕੀ ਕਰਦਾ ਰਿਹਾ ਵਾ ਘਰ ਵਿੱਚ, ਇਹ ਵਿਹਲਾ ਸੁੱਤਾ ਰਹਿੰਦਾ।
ਯਾਰ ਸਾਰਿਆਂ ਨੂੰ ਪਤਾ ਵਾ, ਪਿੰਡ ਨੂੰ ਪਤਾ, ਰਿਸ਼ਤੇਦਾਰਾਂ ਨੂੰ ਪਤਾ, ਸ- ਕਿਹਨੂੰ ਨਹੀਂ ਆ ਪਤਾ ਦੱਸ।
ਮਗਰੋਂ ਆਣ ਕੇ ਤੇ ਘਰ ਦੀ ਮਾਲਕ ਬਣ ਕੇ ਬਹਿ ਗਈ ਤੇ ਅਸੀਂ ਜਿਹੜੇ ਪਹਿਲਾਂ ਆਏ ਅਸੀਂ ਸ਼ਦਾਈ ਬਣ ਗਏ, ਸਾਡਾ ਇੱਥੇ ਕੱਖ ਵੀ ਨਹੀਂ।
ਚੱਲ ਕੋਈ ਗੱਲ ਨਹੀਂ ਆ, ਮੈਂ ਕਰਦਾ ਵਾਂ ਮਾਮੇ ਹੁਣਾਂ ਨਾਲ ਗੱਲ, ਭਲਾ ਕੀ ਕਹਿੰਦੇ ਆ।
ਉਹਨਾਂ ਨੂੰ ਕਹੋ ਵੀ ਗੱਲ ਕਰਨੀ ਆ ਤਾਂ ਟਿਕਾ ਕੇ ਗੱਲ ਕਰਿਓ। ਮਾਮਾ ਜੀ ਸਾਨੂੰ ਬਹੁਤ ਵੀ ਤੰਗੀ ਦਿੱਤੀ ਆ, ਅਸੀਂ ਕਿੱਥੇ ਜਾਈਏ ਹੁਣ ਮੁੰਡਾ ਲੈ ਕੇ ਵਿਆਹੁਣ ਜੋਗਾ ਤਾਂ ਮੁੰਡਾ ਆ ਗਿਆ ਵਾ।
ਹੁਣ ਮਾਮੇ ਹੁਣਾਂ ਨੂੰ ਤਾਂ ਸਾਰਾ ਹੀ ਪਤਾ ਵਾ ਵੀ ਘਰ ਦੇ ਹਾਲਾਤਾਂ ਦਾ, ਵੀ ਕਿੱਦਾਂ ਇਹ ਕੰਮ ਬਣਿਆ ਵਾ ਤੇ ਕਿੱਦਾਂ ਨਹੀਂ।
ਉਦੋਂ ਹੀ ਨਾ ਗਲਤੀ ਕਰ ਲਈ, ਉਦੋਂ ਹੀ ਦੋ ਦੋ ਕਮਰੇ ਪਾ ਕੇ ਗਾੜੀ ਬਰਾਂਡਾ ਬਣਾ ਕੇ ਤੇ ਉਸੇ ਹਿਸਾਬ ਨਾਲ ਪਾਉਣੇ ਸੀ ਵੀ ਜੇ ਅੱਡ ਵੀ ਹੋਣਾ ਹੁੰਦਾ ਆਪੋ ਆਪਣੇ ਚ ਵੜ ਜਾਂਦੇ।
ਪਰ ਰਮਨ, ਉਦੋਂ ਇਹਨਾਂ ਗੱਲਾਂ ਦਾ ਨਹੀਂ ਨਾ ਪਤਾ ਹੁੰਦਾ।
ਪਤਾ ਕਿਉਂ ਨਹੀਂ, ਜਿਉਂ ਆਈ ਇਦਾਂ ਹੀ ਕਰਦੀ ਰਹੀ। ਪਤਾ ਤੇ ਹੈਗਾ ਸੀ ਵੀ ਇੱਕ ਦਿਨ ਨਾ ਕਰਨਾ ਹੀ ਇਹਨੇ ਇਹ ਕੰਮ, ਸਾਨੂੰ ਧੱਕੇ ਦੇਣੇ ਹੀ ਦੇਣੇ ਆ।
ਉਹ ਚੱਲ ਯਾਰ ਕੋਈ ਗੱਲ ਨਹੀਂ ਆ, ਚੱਲ ਆ ਜਾ, ਜੇ ਹੋਊਗੀ ਕੋਈ ਗੱਲਬਾਤ ਮੈਂ ਕਰਦਾ ਮਾਮੇ ਨੂੰ ਫੋਨ।
ਚੱਲ ਕਰ ਲਓ ਫਿਰ।
ਆ
ਚਾਦਰ ਤੇ ਬਥੇਰੀ ਆ, ਬਣਿਆ ਬਣਾਇਆ ਸਭ ਕੁਝ ਲੱਭਦੀ ਆ ਨਾ ਵੀ ਬਣੇ ਬੱਤਰੇ ਦੇ ਉੱਤੇ ਬਹਿ ਜਾ, ਇਹਨਾਂ ਨੂੰ ਕੱਢਾਂ ਬਾਹਰ। ਕੋਈ ਗੱਲ ਨਹੀਂ, ਤੈਨੂੰ ਬਣੇ ਬੱਤਰੇ ਤੇ ਹੁਣ ਮੈਂ ਭਾਲੂੰਗੀ। ਤੇਰਾ ਰਿਸ਼ਤੇਦਾਰਾਂ 'ਚ ਜਲੂਸ ਨਾ ਨਾ ਕੱਢਿਆ ਤੇ ਮੈਨੂੰ ਵੀ ਰਮਨ ਕੌਣ ਆਖੂ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ, ਇਹ ਜਨਾਨੀਆਂ ਦੀ ਲੜਾਈ ਨੇ ਨਾ ਘਰ ਖੇਰੂ ਖੇਰ ਕਰਕੇ ਰੱਖਤਾ ਵਾ। ਹੁਣ ਇਹ ਕਹੀ ਜਾਂਦੀ ਹੈ ਜੀਵਨ ਵੀ ਅੱਡ ਹੋ ਜਾਓ, ਅੱਡ ਹੋ ਜਾਓ। ਅੱਡ ਮੈਂ ਕਿੱਦਾਂ ਹੋ ਜਾ? ਪੁੱਤ ਮੇਰਾ ਜਵਾਨ ਹੋਇਆ ਵਾ, ਜੇ ਭਲਕੇ ਬਾਹਰ ਪੈਸੇ ਪੂਸੇ ਲਾਉਣੇ ਪਏ ਤੇ ਮੈਂ ਕਿੱਥੋਂ ਲਾਉਣੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰਾ ਇਰਾਦਾ ਵਾ ਇਹਨੂੰ ਮੈਂ ਕਹਾਂ ਵੀ ਭਰਾ ਜਿਹੜੇ ਦੋ ਤਿੰਨ ਕਮਰੇ ਆ ਨਾ, ਇੱਕ ਸਾਨੂੰ ਦੇ ਦਿਓ ਤੇ ਬਾਕੀ ਤੁਸੀਂ ਭਰਾ ਸਾਂਭ ਲਓ। ਤੇ ਮੇਰਾ ਤਾਂ ਹੁਣ ਪੁੱਤ ਜਵਾਨ ਹੋਇਆ ਤੇ ਮੈਂ ਕਿੱਦਾਂ ਕਿ ਉਹਨੂੰ ਬਾਹਰ ਵੀ ਭੇਜਣਾ ਵਾ। ਮੇਰੇ ਕੋਲ ਤਾਂ ਪੈਸਾ ਵੀ ਕੋਲ ਕੋਈ ਨਹੀਂ ਆ ਵੀ ਜਿਹੜਾ ਮੈਂ ਉਹਨੂੰ ਲਾ ਕੇ ਭੇਜ ਦੂੰਗਾ। ਹੈਂ, ਇਹਨੂੰ ਮੈਂ ਕਹਿੰਦਾ ਵਾ ਵੀ ਜੇ ਤੂੰ ਅੱਡ ਹੀ ਕਰਨਾ ਨਾ ਤੇ ਮੈਨੂੰ ਭਰਾ ਕਮਰਾ ਇੱਕ ਦੇ ਦੇ ਤੇ ਚੱਲ ਅਸੀਂ ਇੱਥੇ ਗੁਜ਼ਾਰਾ ਕਰੀ ਜਾਂਦੇ ਆ। ਹੈਂ, ਤੇ ਹੁਣ ਮੇਰਾ ਪੁੱਤ ਜਵਾਨ ਹੋਇਆ, ਜੇ ਤੇ ਮੈਂ ਬਾਹਰ ਦੇ ਵੀ ਪੈਸੇ ਲਾਏ ਤੇ ਕਿੱਥੋਂ ਲਾਉਂਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਜ਼ਮੀਨ ਹੀ ਗਹਿਣੇ ਪਾਉਣੀ ਪੈਣੀ ਆ। ਇਹਨੂੰ ਪੁੱਛ ਲੂੰਗਾ, ਜੇ ਤੂੰ ਤੂੰ ਲੈਣੀ ਆ ਠੀਕ ਆ, ਜੇ ਨਹੀਂ ਤੇ ਭਰਾ ਮੈਂ ਹੋਰ ਕਿਸੇ ਨੂੰ ਦੇ ਦਿੰਦਾ। ਸਾਰੀ ਉਮਰ ਨਾਲ ਕੁਛ ਨਹੀਂ ਸਮਝ ਨਹੀਂ ਆਈ ਵੀ ਇੱਦਾਂ ਲੰਘਾ ਛੱਡੀ ਆ। ਮੈਂ ਸੋਚਣਾ ਮੇਰਾ ਭਰਾ ਵਾ, ਮੇਰੀ ਮਦਦ ਕਰੂਗਾ, ਇੱਦਾਂ ਕਰੂਗਾ, ਪਰ ਵੇਖ ਲਾ ਸਭ ਕੁਛ ਪਾਣੀ ਕਰਕੇ ਰੱਖਤਾ ਜਨਾਨੀਆਂ ਨੇ।